ਆ ਗਿਆ ਪਈ ਆਕਾਰ ਕੀ ਤਬੇ ਚਲਾਇਓ ਪੰਥ ਸਾਬ ਸਿੱਖੋਂ ਕੋ ਹੁਕਮ ਹੈ ਗੁਰੂ ਮੰਨਿਓ ਗ੍ਰੰਥ ਕਿ ਗੁਰੂ ਗ੍ਰੰਥ ਸਾਹਿਬ ਸੱਚੇ ਬਾਦਸ਼ਾਹ ਨੂੰ ਗੁਰੂ ਮੰਨਣਾ ਕੋਈ ਕਿਸੇ ਦੇਵਤਾਲੀ ਨੂੰ ਕਿਸੇ ਮਸਜਿਦ ਨੂੰ ਕਿਸੇ ਸਾਧਕ ਦਵਾਰੇ ਨੂੰ ਕਿਤੇ ਵੀ ਜਾ ਕੇ ਮੱਥਾ ਨਹੀਂ ਟੇਕਣਾ ਉਹ ਕਿ ਸਤਗੁਰੂ ਬਾਦਸ਼ਾਹ ਹੁਕਮ ਕੀਤਾ ਮੱਥਾ ਦੇਖਣ ਤੇ ਬਾਅਦ ਦੀ ਗੱਲ

ਬਾਹੇ ਗਏ ਕੀ ਰਾਜਾ ਸੁਖੋਮਿੰਦਰਤਵਾਲ ਸਤਗੁਰ ਪਾਛਾ ਜਗੁਨ ਕੇ ਸਾਰੇ ਦੁਆਰੇ ਛੱਡ ਕੇ ਸ੍ਰੀਮ ਤੇ ਸਤਗੁਰ ਜਨ ਸਭ ਸਤੇ ਪਾਛਾ ਦੇ ਨਾਲ ਲੱਗਣਾ ਅੱਜ ਕੋ ਸੁਣ ਕੋ ਅਮਰਸਖਲੋ ਜਾਂ ਕੇ ਸੇ ਅਮਰਤਾ ਜੀ ਨੂੰ ਕਹਿ ਦੋ ਕਿ ਪਈ ਸਿੰਘ ਸਾਹਿਬ ਉਪੋਧੀ ਪਾਇਆ ਕਰ ਤੋ ਇਹਦਾ ਗੱਲ ਕਰਦੇ ਕਿ ਜਿੱਦਾ ਸ਼ਰਮ ਆਉਂਦੀ ਹੁੰਦੀ ਆ ਤਾਂ ਕਈ ਮੇਰੇ ਵੀਰ ਅਮਰਤਾ ਜੀ ਨਾ ਪੈਣਾ ਉਹ ਕੰਪਾਉਣ ਪਉਂਦੀਆਂ ਵਾ ਮਸਾਂ ਹੀ ਉਹ 2 ਇੰਚੀ ਗਰਬਾਨ ਹੁੰਦੀ ਆ ਅਸਾ ਕਹਿੰਦੇ ਸਭ ਇਹ ਮੰਨਦਾ ਸਭ ਗਵਾਸਾ ਬਲੰਦੇ ਆ ਸੱਚੇ ਪਾਛਾ ਦੀ ਕਿਰਤ ਆ ਸੱਚੇ ਪਾਛਾ ਲੈ ਜਾਂਦੇ ਆ ਤੇ ਉਥੇ ਦੇਖੀ ਜਾ ਕਿ ਕਿਸੇ ਨੇ ਨਿੱਕੀ ਦੀ 2 ਇੰਚੀ ਕੁਰਬਾਨ ਪਾਈ ਹੁੰਦੀ ਆ ਤੇ ਪਤਾ ਨਹੀਂ ਕਿਉਂ 2 ਇੰਚੀ ਜਿਹੜਾ ਮਿਆਨ ਆ ਉਹ ਕੁਰਬਾਨ ਸਮੇਤ ਉਹ ਵਿੱਚ ਜਿਹੜੀ ਉਹਦੀ ਸ਼੍ਰੀ ਸਾਹਿਬ ਉਹ ਕੱਢੀ ਕਿ ਹੋਏਗੀ ਮੇਰਾ ਖਿਆਲ ਦੇ ਕਿੰਝੀ ਹੋਣੀ ਆ ਤੇ 1 ਇੰਚ ਇਹੀ ਆ ਉਹਨਾਂ ਦੇ ਕੰਨ ਤੋਂ ਮੈਲ ਕਰ ਸਕਦਾ ਉਹ ਹੋ ਗੋਸ ਕਰ ਵੀ ਸਕਦਾ ਉਹਨਾਂ ਨੂੰ ਸਵਾਮੀ ਸਭ ਤੋਂ ਪਹਿਲਾਂ ਬੇਨਤੀ ਹੈ ਕਿ ਜਿਹਨੇ ਅਮਲ ਛੱਡਿਆ ਹੈ ਕੰਪਾਨ ਨਹੀਂ ਕਿ ਪਾਇਆ ਤੋ ਕਿ ਕਲਾਤ ਸਾਂਝੀ ਦੇਗ ਵਿੱਚ ਭੋਗ ਲੱਗ ਸਕੇ ਕਮਸ ਕਮ ਉਹ ਤੜੇ ਹਥਿਆਰ ਦੇ ਰੂਪ ਵਿੱਚ ਕੰਮ ਆ ਸਕੇ ਆਪਾਂ ਤਾਂ ਪਾਣ ਪਾਣ ਤੋਂ ਸੰਦੇ ਸਾਨੂੰ ਕੋਈ ਪਾਣ ਪਾਣੀ ਪਹੇਗੀ ਸਿਰ ਦੇ ਹੱਲ ਕੋਈ ਵਿੰਦ ਲਵਾਉਂਦਾ ਯਾਰ ਹਰ ਕੋਈ ਕੇਸੀ ਦੇਸਨ ਤੰਦਾ ਫੇਰਦਾ ਗੰਦੀ ਬਣਾ ਦੇਣ ਨਾਲ ਕੇਸ ਸਾਫ ਕਰਦਾ ਤੇ ਕੇਸ ਦੇ ਵਿੱਚ ਗੰਦਾ ਦਾ ਉਹ ਸੱਜ ਕੋ ਪਾਸ਼ਾ ਦਾ ਕਕਾਰ ਆ ਜੇ ਆਪਾਂ ਗੰਗੀ ਨਾਲ ਸੇਵਾਵਾਂਗੇ ਤੇ ਆਪਾਂ ਕੀਤੋ ਸਾਥ ਹੋ ਸਕਦੇ ਆ ਲੇਕਿਨ ਗੁਰੂ ਦਾ ਸੱਚੇ ਪਾਤਸ਼ਾਹ ਦਾ ਹੱਥ ਨਹੀਂ ਆ ਇਹ ਸੱਚੇ ਪਾਤਸ਼ਾਹ ਦਾ ਹੱਥ ਆ ਸਿਰ ਤੇ ਜੇ ਆਪਾਂ ਗੰਗਾ ਰੱਖਿਆ ਕੇਸਾਂ ਵਿੱਚ ਤੇ ਨੰਗੇਜ ਆਪਣਾ ਹੱਲ ਕੋਈ ਟੱਕਦਾ ਸਾਰ ਕੋਈ ਬਸਲ ਪਉਂਦਾ ਤੇ ਸਾਨੂੰ ਸੱਚੇ ਪਾਤਸ਼ਾਹ ਦਿੰਦਾ ਕਿਛੜਾ ਕਿਛੜਾ ਦਿੱਤਾ ਵਗ ਜਦੀ ਸਦੀ ਨਿਸ਼ਾਨੀ ਆ ਏਕਾ ਨਾਰੀ ਜਦੇ ਹੋਏ ਕਿ ਹੋਏ ਨੇ ਆਪਣੀਆਂ ਭੈਣਾਂ ਨੂੰ ਦੇ ਬੱਚੀਆਂ ਨੇ ਉਹਨਾਂ ਆਪਣੀਆਂ ਬੱਚੀਆਂ ਬਰਾਬਰ ਜੋ ਛੋਟੀਆਂ ਬੰਦੀਆਂ ਜੋ ਸਾਹਿਬ ਬਰਾਬਰ ਦੀਆਂ ਉਹਨਾਂ ਨੂੰ ਭੈਣਾ ਤਿਆਰ ਤੇ ਵੱਡੀਆਂ ਨੂੰ ਆਪਣੀਆਂ ਮਾਵਾਂ ਸਮਝਣਾ ਇਹੋ ਲੋਕਾਂ ਦਾ ਭੈਣਾ ਨੂੰ ਹੈ ਕਿ ਆਪ ਤੋਂ ਵੱਡੇ ਨੂੰ ਆਪਣੇ ਬਾਰਸਮਾਨ ਆਪਣੇ ਬਰਾਬਰ ਦੇ ਨੂੰ ਆਪਣੇ ਵੀਰ ਦੇ ਸਮਾਨ ਅਤੇ ਛੋਟੇ ਨੂੰ ਆਪਣੇ ਬੱਚੇ ਸਮਝਣਾ ਜਨਕ ਸਾਧ ਜੀ ਸੰਤ ਜੀ ਦੀ ਸਾਧੂ ਪਾਤਸ਼ਾਹ ਨੇ ਸਾਨੂੰ ਕਿਹਾ ਦਾ ਤੇ ਸਤਗੁਰ ਪਾਤਸ਼ਾਹ ਨੇ ਸਾਨੂੰ ਕਹ ਦਿੱਤਾ ਤੇ ਕਰਾ ਲੋਗੀ ਕੋਈ ਨਾ سونے ਦਾ ਪਾਉਂਦਾ ਕੋਈ ਚਾਂਦੀ ਦਾ ਨਾਮ ਲੈ ਕੇ ਲਿਉਂ ਤੇ ਲਿਖਦਾ ਵਾਹਿਗੁਰੂ ਬਨੁਗਾ ਪਿੱਛੇ ਜਾਇ ਵਾਹਿਗੁਰੂ ਲਿਖਦਾ ਕੀ ਫਾਇਦਾ ਤੂੰ ਤਾਂ ਲਿਖਾ ਜੀ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਤੇਰਾ ਫਤਿਹ ਲਿਖਦਾ ਕੀ ਫਾਇਦਾ ਜੇ ਤੂੰ ਉਸ ਕਰੇ ਜੋ ਇਹਦਾ ਹੀ ਨਹੀਂ ਪਾਇਆ ਸਰਬਨੋ ਦਾ ਨਹੀਂ ਪਾਇਆ ਜਿਆ ਗੁਰੂ ਦੀ ਨਿਸ਼ਾਨੀ ਆ ਕਿਤੇ ਸ੍ਰੀ ਅਕਾਲ ਤਖਤ ਸਾਹਿਬ ਦਰਸ਼ਨ ਕਰਨ ਵਾਸਤੇ ਜਾਓ ਉਥੇ ਲਾਹਣੇ ਸ਼ਸ਼ਤਰ ਦੇ ਦਰਸ਼ਨ ਕਰਾਉਂਦੇ ਨੇ ਗੁਰੂ ਸਾਹਿਬਾਂ ਦੇ ਦਸਤਰ ਚਸ਼ਤਰਾਂ ਦੇ ਉਹਨੇ ਵਿੱਚ ਬਾਬਾ ਦੀਪ ਸਿੰਘ ਜੀ ਦੇ ਸਿੱਖਤ ਦਿਖਾਉਂਦੇ ਨੇ ਜਦੋਂ ਉੱਥੇ ਇੱਕ ਸਿੱਖਤ ਦਿਖਾਉਂਦੇ ਕਿ ਇਹਦੇ ਉੱਪਰ ਤੇ ਜਪਜੀ ਸਾਹਿਬ ਦੀ ਸਾਰੀ ਬਾਣੀ ਲਿਖੀ ਆ ਛੋਟਾ ਜਿਹਾ ਚੱਕਰ ਆ ਸੱਜੇ ਪਾਸੇੋਂ ਮੋੜਾ ਲੈਦਾ ਜਪਜੀ ਸਾਹਿਬ ਦੀ ਸਾਰੀ ਬਾਣੀ ਲਿਖੀ ਆ ਤੇ ਇੱਕ ਛੋਟਾ ਜਿਹਾ ਚੱਕਰ ਆ ਉੱਥੇ ਲਿਖਿਆ ਤੇ ਮੂਲ ਮੰਤਰ ਦਾ ਪਾਸਾ ਲਿਖਿਆ ਉਹ ਤੇ ਤਾਂ ਲਿਖਿਆ ਵੀ ਸਾਨੂੰ ਗੁਰੂ ਚੇਤਾ ਆਵੇ ਤੇ ਜਿਹੜਾ ਸੋਨੇ ਦਾ ਕੜਾ ਪਾ ਕੇ ਇਹ ਚੇਤਾ ਆਇਆ ਵੀ ਇਹ 10000 ਦਾ ਤੇ 15000 ਦਾ ਤੇ ਇੱਕ ਤੋਲੇ ਦਾ ਜਿਹੜਾ ਲੱਖ ਰੁਪਏ ਦਾ ਪਾਗੇ ਬੈਠਾ ਉਹਦਾ ਮੁੱਲ ਕੁਛ ਨਹੀਂ ਜੇ ਜਦੋਂ ਇਹ ਚੇਤੇ ਆਇਆ ਤਾਂ ਸਾਹਮਣੇ ਕਹਾਂ ਕਿ ਆਹ ਕਰਾ ਪਾਇਆ ਮੈਂ ਤੇ ਚੇਤੇ ਆਇਆ ਗੁਰੂ ਗੋਬਿੰਦ ਸਿੰਘ ਤੇ ਸਾਹਿਬ ਸ਼ੈਨਸ਼ਾ ਗੁਰੂ ਗੋਬਿੰਦ ਸਿੰਘ ਕੋਟ ਬ੍ਰਹਮੰਡ ਕੋਠਾ ਦੇ ਸਵਾਮੀ ਗੁਰੂ ਗੋਬਿੰਦ ਸਿੰਘ ਤੁਹਾਨੂੰ ਚੇਤੇ ਆਵੇਗਾ ਜਿਹੜਾ ਕੋਟ ਬ੍ਰਹਮੰਡ ਦਾ ਮਾਲਕ ਆ ਉਹਦਾ ਜਿਹੜਾ ਪੋਤੇ ਆ ਉਹਦਾ ਸਿੱਖਿਆ ਉਹਦੀ ਗਰੀਬ ਨਹੀਂ ਹੋ ਸਕਦਾ ਜਾਂਕਾ ਮੀਨ ਸਾਜੀ ਹੈ ਸਮੀਆਂ ਇਸ ਜਾਣ ਕੋਲ ਕੋਕੀ ਕਮੀ ਆ। ਕਿਤੇ ਇਸ ਗੱਲ ਕੋ ਪੁਲੇਖੇ ਨਹੀਂ ਲੈਣਾ। ਤੇ ਜਦ ਕੇ ਕੇਸ ਨੇ ਇਹ ਸਾਡਾ ਸਰੀਰ ਦਾ ਅੰਗ ਨੇ ਗੋਦ ਹੀ ਮੋੜਿਆ। ਅਤੇ ਗੋਦ ਦੇ ਸਾਥੂ ਗੋਦ ਦੇ ਅੰਗ ਨੇ ਇਹ ਇਹ ਸਾਨੂੰ ਸਤਗੁਰੂ ਪਾਤਸ਼ਾਹ ਨੇ ਦਿੱਤੇ ਆ। ਇਹਨਾਂ ਦੀ ਸੰਭਾਲ ਕਰੀ ਇਹਨਾਂ ਨੂੰ ਸਾੜਨਾ ਨਹੀਂ ਇਹਨਾਂ ਨੂੰ ਕੱਢਣਾ ਨਹੀਂ ਕਿਸੇ ਤਰ੍ਹਾਂ ਦਾ ਨੁਕਸਾਨ ਨਹੀਂ ਪਹੁੰਚਾਉਣਾ। ਜਦੋਂ ਕੇਸ ਬਾਅਦ ਕੇਸ ਜਦੋਂ ਹਜੇ ਕਰੋ ਤੇ ਇਸ਼ਨਾਨ ਕਰਕੇ ਜਦੋਂ ਯਾਦ ਕਰੇਗਾ ਕਿ ਸਤਗੁਰੂ ਪਾਤਸ਼ਾਹ ਨੇ ਸਾਨੂੰ ਇਹ ਵੀ ਤਾਜ ਦਿੱਤਾ ਇੱਕ। ਇਹ ਉਹ ਤਾਵਨ ਜਿਹੇ ਸਦੇ ਕਾਲਪੁਰਖ ਨਾਲ ਜੋੜਦੇ ਨੇ ਸੋ ਆਪ ਸਭ ਨੂੰ ਬੇਨਤੀ ਹੈ ਕਿ ਅੱਜ ਪੰਜ ਕਕਾਰਾਂ ਦੇ ਧਾਰ ਨਹੀਂ ਹੋ ਕੇ ਗੋ ਆਲੇ ਬਣ ਕੇ ਅੱਗੇ ਸਤਿਗੁਰੂ ਪਾਤਸ਼ਾਹ ਨੂੰ ਇੱਕ ਪਿਆਰ ਭਰੀ ਬੇਨਤੀ ਕਰੀ ਸਤਿਗੁਰੂ ਪਾਤਸ਼ਾਹ ਨੂੰ ਤਨ ਮਾਤਾ ਜੀ ਨੇ ਪੁੱਛਿਆ ਸੀਗਾ ਚਾਰ ਤੇ ਮੇਰੇ ਚਾਰ ਪੁੱਤਰ ਚਾਰ ਦਾਰੇ ਚਾਰ ਸਹਿਬ ਜਾਰੇ ਕਿੱਥੇ ਆ ਤੇ ਤੁਸੀਂ ਇੱਕ ਹੁਕਮ ਕੀਤਾ ਸੀ ਤੁਸੀਂ ਇੱਕ ਆਵਾਜ਼ ਦਿੱਤੀ ਸੀ ਚਾਲ ਮੂਏ ਤੋਂ ਕਿਆ ਭਿਆ ਦੀਵਤ ਕਈ ਹਜ਼ਾਰ ਤੇ ਸਤਿਗੁਰੂ ਪਾਤਸ਼ਾਹ ਮੈਂ ਉਹਨਾਂ ਹਜ਼ਾਰਾਂ ਵਿੱਚ ਅੱਜ ਖਲੋ ਗਿਆ ਅੱਜ ਤੋਂ ਮੈਂ ਵੀ ਆਪਣੇ ਪ੍ਰਵਾਚ ਛੋਲ ਕੇ ਜਣੀ ਤੇ ਕਮਸਮਾ ਆਪਣੇ ਪ੍ਰਵਾਵ ਤੇ ਸਿੱਖੀ ਦਾ ਪ੍ਰਚਾਰ ਕਰਾਂਗਾ ਮੇਹ ਆਪਣਾ ਕ੍ਰਿਤੀਆਂ ਦੇਖ ਲੁੱਤਿਆ ਅੱਜ ਤੋਂ ਬਾਅਦ ਇੱਕ ਪ੍ਰਵਰਣਾ ਕੇ ਸਤਿਗੁਰੂ ਪਾਤਸ਼ਾਹ ਸਾਡੇ ਘਰ 'ਚ ਕੋਈ ਕੇਸ ਨਹੀਂ ਖਟਾਏਗਾ ਸਾਡੇ ਘਰ ਤੋਂ ਕੋਈ ਦੋਤ ਵਾਇਸ ਨਾ ਸਵਾਇ ਹੋਏ ਕਿਤੇ ਮਸਾ ਦੇ ਕਰਨੀ ਕੋਈ ਜਾਏਗਾ ਅਤੇ ਸਾਡੇ ਘਰ ਦਾ ਕੋਈ ਵੀ ਨਹੀਂ ਕਿਸੇ ਤਰ੍ਹਾਂ ਦਾ ਵਹਿਮ ਨਹੀਂ ਕਰੇਗਾ ਤੇ ਸਾਡੇ ਘਰ ਦਾ ਕੋਈ ਵੀ ਜੀ ਨਸ਼ਾ ਨਹੀਂ ਕਰੇਗਾ ਅੱਜ ਵੀ ਤੁਹਾਡੇ ਨਾਲ ਗੱਲ ਕਰਦੇ ਆ ਸਤਿਗੁਰੂ ਪਾਤਸ਼ਾਹਾਂ ਨੇ ਸਮਝਾਵਾਗੇ ਜੇ ਕੋਈ ਕਰਤੱਵਿਆ ਤੇ ਐਸੀ ਜ਼ਿੰਦਗੀ ਜਿਣੀ ਆ ਕਿ ਤੁਹਾਨੂੰ ਉਹਨਾਂ ਸਿੱਖਾਂ ਵਿੱਚ ਗਿਣਿਆ ਜਾ ਸਕੇ ਕਿ ਜਿਹੜੇ ਦੂਸੇ ਸਤਿਗੁਰੂ ਪਾਤਸ਼ਾਹਾਂ ਨੇ ਕਿਹਾ ਜਨ ਨਾਨਕ ਧੂਣ ਮੰਗੇ ਕਿਸ ਦਿਲ ਸੇ ਕੀ ਜੋ ਆਪ ਜਪੇ ਉਹਦੇ ਨਾਮ ਚ ਪਾਵੇ ਉਹਨਾਂ ਸਿੱਖਾਂ 'ਚ ਆਪਣਾ ਨਾਮ ਲਿਖੋਣਾ ਕਿ ਜੇ ਤੁਸੀਂ ਆਪੋ ਵੀ ਨਾਮ ਜਪਿਆ ਤੇ ਉਹਨਾਂ ਦੇ ਨਾਮ ਜਪਨ ਵਾਸਤੇ ਕਰਨਾ ਕਾਫੀ ਅਮਰ ਸਿਰਨਾ ਤੇ ਉਹਨਾਂ ਨੂੰ ਅਮਰ ਕਰਨ ਵਾਸਤੇ ਕਰਨਾ ਸਭ ਤੋਂ ਆਸਾਨ ਸਿਰ ਨਾਮ ਅਮਰ ਕਿਵੇਂ ਸ਼ਕਿਆ ਇੱਕ ਜਾਸੋਏ ਪਹੁੰਚ ਕੇ ਗਦਵਾਰ ਸਾਹਿਬ ਆਪਣਾ ਨਾਮ ਲਖਾਉ ਕਾਲ ਮੁਸਤਫਾ ਜਾਨੇ ਸੇੇ ਕਾਲ ਤੱਕ ਸਾਹਿਬ ਕੋ ਪੰਜ ਪਿਆਰੇ ਗੁਰੂderiv ਪਹੁੰਚ ਲੈਨੇ ਤੇ ਆਪ ਜੀ ਖੰਡੇ ਪੜ ਕੇ ਅਮਰ ਸਾਹਿਬ ਦੇ ਗੁਰੂ ਆਇਤ ਨੂੰ ਗੋਦੀਆ ਖਿਸ਼ਾ ਪ੍ਰਾਪਤ ਕੋ ਬਹੁਤ ਕੀ ਆਗਿਆ ਪਈਏ ਕਾਲ ਕੀ ਤਵੇ ਚਲਾਇਓ ਪੰਥ ਸਾਬ ਸਿੱਖਾਂ ਕੋ ਹੁਕਮ ਹੈ ਗੁਰੂ ਮਾਨੇ ਗ੍ਰੰਥ ਕਿ ਗੁਰੂ ਗ੍ਰੰਥ ਸਾਹਿਬ ਸੱਚੇ ਬਾਦਸ਼ਾਹ ਨੂੰ ਗੁਰੂ ਮੰਨਣਾ ਕੋਈ ਕਿਸੇ ਦੇਵਤਾਲੀ ਨੂੰ ਕਿਸੇ ਮਸਜਿਦ ਨੂੰ ਕਿਸੇ ਛਾਤ ਦੇ ਦੀਵਾਰੇ ਨੂੰ ਕਿਤੇ ਵੀ ਜਾ ਕੇ ਮੱਥਾ ਨਹੀਂ ਟੇਕਣਾ ਉਹ ਕਿ ਸੰਗੂ ਬਾਛੇ ਹੁਕਮ ਕੀਤਾ ਮੱਥਾ ਦੇਖਣ ਤੋਂ ਬਾਅਦ ਦੀ ਗੱਲ ਪਾਏ ਗਏ ਜਦ ਤੇ ਤੁਮਰੇ ਤਬ ਦੇ ਕੋ ਆਖ ਤੇ ਨਹੀਂ ਆਨਿਓ ਆਪਣੀ ਅੱਖ ਨਾਲ ਵੀ ਕਿਸੇ ਨੂੰ ਨਹੀਂ ਵੇਖਣਾ RAM ਰਹੀਮ ਪ੍ਰਾਨkran ਅਨੇਕ ਕਹੇ ਮਾਤਾ ਇੱਕ ਨਾ ਮੰਨਿਓ ਸੇਮਰਾ ਤੇ ਸਾਸਤੇ ਬੇਲ ਸਭੇ ਮੋਹ ਪੇਂਦ ਗਏ ਹਮੇਤ ਨ ਜਾਣਿਓ ਸਿੰਘ ਸਪਾਨ ਕਿਤਾ ਤੁਮਲੀ ਗਏ ਮੈਨਾ ਕਹੋ ਸਭ ਕੋ ਬਖਾਨਿਓ ਸਰਦ ਦਵਾਰ ਕੋ ਸ਼ਾਦਕੇ ਕਰਤੋ ਦਵਾਰ ਬਾਹੇ ਗਏ ਕੀ ਰਾਜਾ ਸੁਕੋ ਮਿੰਦਾਸ ਦਵਾਰ ਸਤਗੁਰ ਪਾਛਾ ਜਗੁਨ ਕਿ ਸਾਰੇ ਦਵਾਰੇ ਛੱਡ ਕੇ ਸੇਮ ਤੇ ਸਭ ਗੁਰ ਜਨ ਸਭ ਸਤੇ ਪਾਛਾ ਦੇ ਲੱਗਣਾ ਅੱਜ ਕੋ ਸੁਣ ਕੋ ਹਮ ਅਮਰ ਸਕਲੋ ਜਾਂ ਕੇ ਸੇ ਅਮਰਤਾ ਨੂੰ ਕਹਿ ਦੋ ਇਹ ਪਈ ਸਹੀ ਸਾਹਿਬ ਉਪਰ ਦੀ ਪਾਇਆ ਕਰ ਤੋ ਇਹਦਾ ਗੱਲ ਕਰਦੇ ਕਿ ਜਿੱਦਾ ਸ਼ਰਮ ਆਉਂਦੀ ਹੁੰਦੀ ਆ ਤਾਂ ਕਈ ਮੇਰੇ ਵੀਰ ਅਮਰਤਾ ਜੀ ਨਾ ਭੈਣਾ ਉਹ ਕੰਪਾਉਣ ਪਾਉਂਦੀਆਂ ਵਾ ਮਸਾਂ ਹੀ ਉਹ 2 ਇੰਚੀ ਕਰ ਬਾਹਰ ਹੁੰਦੀ ਆ ਅ ਸੱਚ ਗੱਲ ਸਹੀ ਮੰਨਦਾ ਸਾਹਿਬ ਜਵਾਸ ਸਾਹਿਬ ਜਾਣਦੇ ਆ ਸਚਿਨ ਪਾਸ਼ਾ ਦੀ ਕਿੰਤਾ ਸਚਿਨ ਪਾਸ਼ਾ ਲੈ ਆਂਦੇ ਆ ਤੇ ਉੱਥੇ ਦੇਖੀ ਜਾ ਕੋਈ ਕਿਸੇ ਨੇ ਨਿੱਕੀ ਦੀ 2 ਇੰਚੀ ਕਰ ਬਾਹਰ ਪਾਈ ਹੁੰਦੀ ਆ ਤੇ ਪਤਾ ਨਹੀਂ ਮੇਰੇ ਤੋਂ 2 ਇੰਚੀ ਜਿਹੜਾ ਮਿਆਨ ਆ ਉਹਦੇ ਕਰਬਾਨ ਸਮੇਤ ਉਹ ਵਿੱਚ ਜਿਹੜੀ ਉਹਦੀ 3 ਸਾਲ ਉਹ ਕਦੀ ਕੋਏਗੀ ਮੇਰਾ ਖਿਆਲ ਇਹ ਕਿੰਝੀ ਹੋਣੀ ਆ ਤੇ 1 ਇੰਚ ਇਹੀ ਆ ਉਹਨਾਂ ਦੇ ਕੰਨ ਚੋਂ ਮੈਲ ਕਰ ਸਕਦਾ ਉਹ ਹੋਗੋਸ ਕਰ ਵੀ ਸਕਦਾ ਉਹਦੇ ਨਾਲ ਸਵਾਮੀ ਸਭ ਤੋਂ ਪਹਿਲਾਂ ਬੇਨਤੀ ਹੈ ਕਿ ਜਿਹਨੇ ਅਮਲ ਛੱਡਿਆ ਹੈ ਕਰਬਾਨ ਇਨੀਕ ਪਾਇਆ ਕਰੋ ਕਿ ਕਦਾਬ ਸਾਜ ਦੀ ਦੇਨ ਵਿੱਚ ਭੋਗ ਲੱਗ ਸਕੇ ਕਮ ਸਿਕਮ ਉਹ ਤੜੇ ਹਥਿਆਰ ਦੇ ਰੂਪ ਵਿੱਚ ਕੰਮ ਆ ਸਕੇ ਆਪਾਂ ਤਾਂ 5-5 ਤੋਂ ਸੰਦੇ ਸਾਨੂੰ ਕੋਈ 5 ਤੋਂ ਹੀ ਹੋਊਗੀ ਸੇਵਦੇ ਹਰ ਕੋਈ ਵਿੰਦ ਰਵਾਉਂਦਾ ਹੀ ਆ ਹਰ ਕੋਈ ਕੇਸੀ ਦੇਸਨ ਤੰਦਾ ਫੇਰਦਾ ਕੰਗੀ ਬਨਾਲ ਗੰਗੇ ਨਾਲ ਕੇਸ ਸਾਫ ਕਰਦਾ ਤੇ ਕੇਸ ਦੇ ਵਿੱਚ ਗੰਧਾ ਦਾ ਉਹ ਸਤਿਗੁਰੂ ਪਾਤਸ਼ਾਹ ਦਾ ਕਾ ਲਿਆ ਜੇ ਆਪਾਂ ਗੰਗੀ ਨਾਲ ਸੇਵਾਵਾਂਗੇ ਤੋਂ ਆਪਣੇ ਕੇਸ ਤਾਂ ਸਾਫ ਹੋ ਸਕਦੇ ਆ ਲੇਕਿਨ ਗੁਰੂ ਦਾ ਸੱਚੇ ਪਾਤਸ਼ਾਹ ਦਾ ਹੱਥ ਨਹੀਂ ਆ ਇਹ ਸੱਚੇ ਪਾਤਸ਼ਾਹ ਦਾ ਹੱਥ ਆ ਸਿਰ ਤੇ ਜੇ ਆਪਾਂ ਗੰਗਾ ਰੱਖਿਆ ਕੇਸਾਂ ਵਿੱਚ ਪਰ ਗੰਗੀ ਜੇ ਆਪਣਾ ਹੱਲ ਕੋਈ ਟੱਕਦਾ ਪਰ ਕੋ ਬਸਰ ਪਉਂਦਾ ਤੇ ਸਾਨੂੰ ਸਾਡੇ ਪਾਸੋਂ ਤਾਂ ਕਿਛੜਾ ਕਿਛੜਾ ਦਿੱਤਾ ਦਾ ਜਦੀ ਛੜੀ ਦੀ ਨਿਸ਼ਾਨੀ ਆ ਏਕਾਂ ਨਾਵੀ ਜਦੋਂ ਹੋਏ ਕਿ ਹੇਏ ਇੱਕ ਨੇ ਆਪਣੀਆਂ ਭੈਣਾਂ ਨੂੰ ਜੋ ਬੱਚੀਆਂ ਨੇ ਉਹਨਾਂ ਆਪਣੀਆਂ ਬੱਚੀਆਂ ਬਰਾਬਰ ਜੋ ਛੋਟੀਆਂ ਵੱਡੀਆਂ ਜੋ ਸਾਹ ਬਰਾਬਰ ਦੀਆਂ ਉਹਨਾਂ ਨੂੰ ਭੈਣਾਂ ਤੇ ਆਪਦੇ ਵੱਡੀਆਂ ਨੂੰ ਆਪਣੀਆਂ ਮਾਵਾਂ ਸਮਝਦਾ ਇਹੋ ਲੋਕਮਾਂ ਭੈਣਾਂ ਨੂੰ ਹੈ ਕਿ ਆਪ ਤੋਂ ਵੱਡੇ ਨੂੰ ਆਪਣੇ ਬਾਰਸਮਾਨ ਆਪਣੇ ਬਲਾਬ ਦੇ ਨੂੰ ਆਪਣੇ ਵੀਰ ਦੇ ਸਮਾਨ ਅਤੇ ਛੋਡੇ ਨੂੰ ਆਪਣੇ ਬੱਚੇ ਸਮਝਣਾ ਜਦੋਂ ਸਾਧ ਜੀ ਸੰਤ ਜੀ ਦੇ ਸਤਿਗੁਰੂ ਪਾਤਸ਼ਾਹ ਨੇ ਸਾਨੂੰ ਕਰਾਇਆ ਤੇ ਸਤਿਗੁਰੂ ਪਾਤਸ਼ਾਹ ਨੇ ਸਾਨੂੰ ਕਰਾ ਦਿੱਤਾ ਤੇ ਕਰਾ ਲੋਗੀ ਕੋਈ ਨਾ ਸੋਨੇ ਦਾ ਪਉਂਦਾ ਕੋਈ ਚਾਂਦੀ ਦਾ ਨਾਂ ਲੈ ਕੇ ਲਿਓ ਤੇ ਲਿਖਦਾ ਵਾਹਿਗੁਰੂ ਬੰਨ ਕਾ ਪਤੀ ਜਾਇ ਵਾਹਿਗੁਰੂ ਨਹੀਂ ਸੰਦਾ ਕੀ ਫਾਇਦਾ ਉਹ ਤੇ ਲਿਖਿਆ ਜੀ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ ਇਹ ਤੇਰਾ ਫਤਿਹ ਨਹੀਂ ਸੰਦਾ ਕੀ ਫਾਇਦਾ ਜੇ ਤੂੰ ਓਏਸ ਕਰੇ ਲੋੜਾ ਹੀ ਨਹੀਂ ਪਾਇਆ ਸਰਬਨੋ ਦਾ ਨਹੀਂ ਪਾਇਆ ਇਹ ਦੂਜੀ ਨਿਸ਼ਾਨੀ ਆ ਕਿ ਤੁਸੀਂ ਅਕਾਲ ਤਖਤ ਸਾਹਿਬ ਦਰਸ਼ਨ ਕਰਨ ਵਾਸਤੇ ਜਾਓ ਉੱਥੇ ਨਾਲ ਨੂੰ ਸ਼ਸਤਰ ਦੇ ਦਰਸ਼ਨ ਕਰਾਉਂਦੇ ਨੇ ਗੁਰੂ ਸਾਹਿਬਾਂ ਦੇ ਦਸਤਰ ਸ਼ਸਤਰਾਂ ਦੇ ਉਹਨਾਂ ਵਿੱਚ ਬਾਬਾ ਦੀਪ ਸਿੰਘ ਜੀ ਦੇ ਸ਼ਸਤਰ ਵਿਖਾਉਂਦੇ ਨੇ ਜਦੋਂ ਉੱਥੇ ਇੱਕ ਸ਼ਸਤਰ ਵਿਖਾਉਂਦੇ ਕਿ ਇਹਦੇ ਉੱਪਰ ਤੇ ਜਪਜੀ ਸਾਹਿਬ ਦੀ ਸਾਰੀ ਬਾਣੀ ਲਿਖੀ ਆ ਛੋਟਾ ਜਿਹਾ ਚੱਕਰ ਆ ਸ਼ਸਤਰ ਪੰਗੜਾ ਦੋ ਬਾਲੇ ਦਾ ਜਪਜੀ ਸਾਹਿਬ ਦੀ ਸਾਰੀ ਬਾਣੀ ਲਿਖੀ ਆ ਤੇ ਇੱਕ ਛੋਟਾ ਜਿਹਾ ਜੱਕੜਾ ਉਹ ਤੇ ਦੇਖਿਆ ਕਿ ਮੂਲ ਮੰਤਰ ਦਾ ਪਾਸਾ ਲਿਖਿਆ ਉਹ ਤੇ ਤਾਂ ਲਿਖਿਆ ਕਿ ਸਾਨੂੰ ਗੁਰੂ ਚੇਤਾ ਆਵੇ ਤੇ ਜਿਹੜਾ ਸੋਨੇ ਦਾ ਕੜਾ ਪਾ ਕੇ ਇਹ ਜੇਤਾ ਆਇਆ ਵੀ ਇਹ 10000 ਦਾ ਤੇ 15000 ਦਾ ਤੇ ਇੱਕ ਤੋਲੇ ਦਾ ਲੱਖ ਰੁਪਏ ਦਾ ਮਤ ਪਾ ਕੇ ਬੈਠਾ ਉਹਦਾ ਮੁੱਲ ਕੁਛ ਨਹੀਂ ਕਿ ਜਦੋਂ ਇਹ ਚੇਤੇ ਆਇਆ ਤਾਂ ਸਾਹਮਣੇ ਕਹਾਂ ਵੀ ਆਹ ਕੜਾ ਪਾਇਆ ਮੈਂ ਤੇ ਚੇਤੇ ਆਇਆ ਗੁਰੂ ਗੋਬਿੰਦ ਸਿੰਘ ਤੇ شاہ ਸ਼ੈਨशाह ਗੁਰੂ ਗੋਬਿੰਦ ਸਿੰਘ ਕੋਟ ਬ੍ਰਹਮੰਡ ਕੋਠਾ ਦੇ ਸਵਾਮੀ ਗੁਰੂ ਗੋਬਿੰਦ ਸਿੰਘ ਤੁਹਾਨੂੰ ਚੇਤੇ ਆਵੇਗਾ ਜਿਹੜਾ ਕੋਟ ਬ੍ਰਹਮੰਡ ਦਾ ਮਾਲਕ ਆ ਉਹਦਾ ਜਿਹੜਾ ਪੁੱਤ ਆ ਉਹਦਾ ਸਿੱਖਿਆ ਉਹਦੀ ਗਰੀਬ ਨਹੀਂ ਹੋ ਸਕਦਾ ਜਾਂ ਕਾ ਮੀਨ ਸਾਜੀ ਹੈ ਸਮੀਆਂ ਇਸ ਜਨਕ ਕੋਈ ਕਾਰਕੀ ਕਮੀ ਆ ਕਿਤੇ ਇਸ ਗੱਲ ਕੋ ਪਲੇਖ ਨਹੀਂ ਰਹਿਣਾ ਤੇ ਜਿਹੜੇ ਪ੍ਰੈਸ ਨੇ ਇਹ ਸਾਡਾ ਸਰੀਰ ਦਾ ਅੰਗ ਨੇ ਗੋਦੀ ਮੋੜਿਆ ਅਤੇ ਗੋਦੀ ਸਾਡੇ ਗੋਦੀ ਦੇ ਅੰਗ ਨੇ ਇਹ ਸਾਨੂੰ ਸਤਿਗੁਰ ਪਾਤਸ਼ਾਹ ਨੇ ਦਿੱਤੇ ਆ ਇਹਨਾਂ ਦੀ ਸੰਭਾਲ ਕਰਨੀ ਇਹਨਾਂ ਨੂੰ ਸਾੜਨਾ ਨਹੀਂ ਇਹਨਾਂ ਨੂੰ ਕੱਢਣਾ ਨਹੀਂ ਕਿਸੇ ਤਰ੍ਹਾਂ ਦਾ ਨੁਕਸਾਨ ਨਹੀਂ ਪਹੁੰਚਾਉਣਾ ਜਦੋਂ ਕੇਸ ਬਾਦ ਕੇਸ ਜਦੋਂ ਹਜੇ ਕਰੋ ਇਸ਼ਨਾਨ ਕਰਕੇ ਜਦੋਂ ਯਾਦ ਕਰੇਗਾ ਕਿ ਸਤਗੁਰੂ ਪਾਤਸ਼ਾਹ ਨੇ ਸਾਨੂੰ ਇਹ ਵੀ ਕਾਜ ਦਿੱਤਾ ਹੈ ਇੱਕ ਇਹ ਉਹ ਟਾਵਰ ਨੇ ਜਿਹੜੇ ਸਿੱਦੇ ਕਾਲਪੁਰਖ ਨਾਲ ਜੋੜਦੇ ਨੇ ਸੋ ਆਪ ਸਭ ਦੀ ਬੇਨਤੀ ਹੈ ਕਿ ਅੱਜ ਪੰਜ ਕਕਾਰਾਂ ਦੇ ਘਾੜੀ ਹੋ ਕੇ ਗੋ ਆਲੇ ਬਣ ਕੇ ਅੱਗੇ ਸਤਗੁਰੂ ਪਾਤਸ਼ਾਹ ਨੂੰ ਇੱਕ ਪ੍ਰਿਆਰ ਪਣੀ ਬੇਨਤੀ ਕਰੀ ਸਤਗੁਰੂ ਪਾਤਸ਼ਾਹ ਨੂੰ ਤਨ ਮਾਤਾ ਜੀ ਨੇ ਪੁੱਛਿਆ ਸੀਗਾ ਚਾਰ ਤੇ ਮੇਰੇ ਚਾਰ ਪੁੱਤਰ ਚਾਰ ਦਰਾਰੇ ਚਾਰ ਸਹਬ ਜਾਨੇ ਕਿੱਥੇ ਆ ਤੇ ਤੁਸੀਂ ਇੱਕ ਹੁਕਮ ਕੀਤਾ ਸੀ ਤੁਸੀਂ ਇੱਕ ਆਵਾਜ਼ ਦਿੱਤੀ ਸੀ ਚਾਲ ਮੁਏ ਤੋਂ ਕਿਆ ਭਇਆ ਜੀਵਤ ਕਈ ਹਜ਼ਾਰ ਤੇ ਸਤਿਗੁਰੂ ਪਾਤਸ਼ਾਹ ਮੈਂ ਉਹਨਾਂ ਹਜ਼ਾਰਾਂ ਵਿੱਚ ਅਜਜ ਖਲੋ ਗਿਆ ਅੱਜ ਤੋਂ ਮੈਂ ਵੀ ਆਪਣੇ ਪ੍ਰਵਾਹ ਚ ਖੋਲ ਕੇ ਜਾਨੀ ਤੇ ਕਮਸਾਮਾ ਆਪਣੇ ਪ੍ਰਵਾਹ ਵਿੱਚ ਸਿੱਕੀ ਦਾ ਪ੍ਰਚਾਰ ਕਰਾਂਗਾ ਮੇਹੀ ਆਪਣਾ ਕਰਤਿਆਂ ਵੇਖ ਲੁੱਤੇ ਆ ਅੱਜ ਤੋਂ ਬਾਅਦ ਇੱਕ ਸਤਿਗੁਰੂ ਪਾਤਸ਼ਾਹ ਸਾਡੇ ਘਰ 'ਚ ਕੋਈ ਕੇਸ ਨਹੀਂ ਖਤਾਏਗਾ ਸਾਡੇ ਘਰ ਤੋਂ ਗੋਤਵਾਇਸ ਨਸ ਨਸ ਵਾਏ ਹੋਏ ਕਿਤੇ ਮਸਾ ਦੇ ਕਰਨੀ ਕੋਈ ਆਏਗਾ ਅਤੇ ਸਾਡੇ ਘਰ ਦਾ ਕੋਈ ਵੀ ਇੰਨ ਕਿਸੇ ਤਰ੍ਹਾਂ ਦਾ ਵਹਿਮ ਨਹੀਂ ਕਰੇਗਾ ਤੇ ਸਾਡੇ ਘਰ ਦਾ ਕੋਈ ਵੀ ਜਿੰਦਸ਼ਾ ਨਹੀਂ ਕਰੇਗਾ ਅੱਜ ਤੋਂ ਤੁਹਾਡੀਆਂ ਪ੍ਰਣ ਕਰਦੇ ਆ ਸਤਿਗੁਰੂ ਪਾਤਸ਼ਾਹ ਨੂੰ ਸਮਝਾਵਾਂਗੇ ਜੇ ਕੋਈ ਕਰਤਾ ਵੀ ਆ ਤੇ ਐਸੀ ਜ਼ਿੰਦਗੀ ਜਿਣੀ ਆ ਕਿ ਤੁਹਾਨੂੰ ਉਹਨਾਂ ਸਿੱਖਾਂ ਵਿੱਚ ਗਿਣਿਆ ਜਾ ਸਕੇ ਕਿ ਜਿਹੜੇ ਦੂਜੇ ਸਤਿਗੁਰੂ ਪਾਤਸ਼ਾਹ ਨੇ ਕਿਹਾ ਜਨ ਨਾਨਕ ਧੂਣ ਮੰਗੇ ਕਿਸ ਗੋਸੇ ਕੀ पवे उन्हनि जपना हो नाम जपने कहण अमृत सघना हो अमृत सघन वास्ते कहण बहोत अमृत न सघिया ठीक द गुरद्वार साहिब नाम लिखाओ ककाल मु श्रीकाल तख़्त साहिब तो पंज प्यारे गुरू पहुच री खंडे पाण अमृतसर ते रू वारे पवो गुअिया ख़ुशियां प्राप्त करो बहत